ਇੱਕ ਭ੍ਰਿਸ਼ਟਾਚਾਰ ਕੇਸ ਦੇ ਵਿੱਚ ਨਾਇਬ ਤਹਿਸੀਲਦਾਰ ਸਣੇ ਚਾਰ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ। ਉਸ ਦੇ ਵਿੱਚ ਕਾਨੂੰਗੋ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੂੰ ਨਾਮਜ਼ਦ ਕੀਤਾ ਗਿਆ। ਅਜਿਹਾ ਕਿਹੜਾ ਮਾਮਲਾ ਸੀ, ਕਿਹੜੀ ਸ਼ਿਕਾਇਤ ਸੀ ਜਿਸ ਦੇ ਆਧਾਰ ਦੇ ਉੱਤੇ ਨਾਇਬ ਤਹਿਸੀਲਦਾਰ ਸਣੇ ਕਾਨੂੰਗੋ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਤੇ ਦੋ ਵਿਅਕਤੀ ਹੋਰ ਨਾਮਜ਼ਦ ਕੀਤੇ ਗਏ ਨੇ? ਦਰਅਸਲ ਗਲਤ ਢੰਗ ਨਾਲ ਇੰਤਕਾਲ ਕਰਨ ਦਾ ਮਾਮਲਾ ਸਾਹਮਣੇ ਆਇਆ। ਸੰਗਰੂਰ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਔਰ ਮਲੇਰ ਮਲੇਰਕੋਟਲਾ ਦੇ ਨਾਲ ਸੰਬੰਧਿਤ ਇਹ ਕੇਸ ਹੈ, ਜਿਹੜੀ ਕਿ ਸ਼ਿਕਾਇਤ ਆਉਂਦੀ ਹੈ। ਹੁਣ ਜਾਣਕਾਰੀ ਕੀ ਮਿਲਦੀ ਹੈ ਪੂਰੇ ਸੂਰੇ ਮਾਮਲੇ ਦੀ? ਸ਼ਿਕਾਇਤਕਰਤਾ ਅਮਰਜੀਤ ਸਿੰਘ ਵਾਸੀ ਨੱਥੋਹੇੜੀ, ਤਹਿਸੀਲ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ ਨੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਆਪਣੇ ਪਰਿਵਾਰ ਦੇ ਜੀਆਂ ਦਾ ਜਿਹੜਾ ਜ਼ਮੀਨ ਦਾ ਇੰਤਕਾਲ ਹੈ ਉਸ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ। ਅਮਰਜੀਤ ਸਿੰਘ ਨੇ ਦੱਸਿਆ ਕਿ ਜ਼ਮੀਨ ਉਸ ਦੀ ਪਤਨੀ ਸਰਬਜੀਤ ਕੌਰ ਦੇ ਨਾਂ ਕਰਵਾਉਣ ਦੇ ਬਦਲੇ ਜੰਗ ਸਿੰਘ ਪਟਵਾਰੀ ਨੇ ਇੱਕ ਲੱਖ ਰੁਪਏ ਰਿਸ਼ਵਤ ਮੰਗੀ ਔਰ ਜੰਗ ਸਿੰਘ ਪਟਵਾਰੀ ਨੇ ਅਮਰਜੀਤ ਸਿੰਘ ਨੂੰ ਦੱਸਿਆ ਕਿ ਹਰਵੀਰ ਸਿੰਘ ਕਾਨੂੰਗੋ ਨੇ ਜਿਹੜੇ ਨੇ ਦੂਸਰੀ ਧਿਰ ਦੇ ਨਾਂ ਤੇ ਇੰਤਕਾਲ ਚੜਾਉਣ ਬਦਲੇ ਚਾਰ ਤੋਂ ਪੰਜ ਲੱਖ ਰੁਪਏ ਲਏ ਸਨ। ਉਸ ਦੀ ਲੜਕੀ ਸਰਬਜੀਤ ਕੌਰ ਵਾਰਸ ਦੇ ਆਧਾਰ ਤੇ ਮ੍ਰਿਤਕ ਮਹਿੰਦਰ ਸਿੰਘ ਦੀ ਜ਼ਮੀਨ ਤੇ ਆਪਣਾ ਹੱਕ ਜਤਾਉਂਦੀ ਸੀ, ਪਰ ਹਰਵੀਰ ਸਿੰਘ ਫੀਲਡ ਕਾਨੂੰਗੋ ਵਾਸੀ ਅਹਿਮਦਗੜ੍ਹ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਮ੍ਰਿਤਕ ਮਹਿੰਦਰ ਸਿੰਘ ਦੀ ਮਤਰੇਈ ਪੁੱਤਰੀ ਵੀਰਪਾਲ ਕੌਰ ਨਾਲ ਮਿਲੀ ਭੁਗਤ ਕਰਕੇ ਉਸ ਨੂੰ ਲਾਭ ਪਹੁੰਚਾਉਣ ਲਈ ਇਹ ਸਾਰੀ ਖੇਡ ਰਚੀ ਹੈ ਔਰ ਲਾਭ ਪਹੁੰਚਾਉਣ ਖਾਤਰ ਮਹਿੰਦਰ ਸਿੰਘ ਦੇ ਇੰਤਕਾਲ ਨੰਬਰ ਉੱਨੀ ਸੌ ਇੱਕੀ ਨੂੰ ਡਿਲੀਟ ਕਰ ਦਿੱਤਾ ਤੇ ਵੀਰਪਾਲ ਕੌਰ ਪਤਨੀ ਸੰਦੀਪ ਸਿੰਘ ਵਾਸੀ ਕਹੇਰੂ ਤਹਿਸੀਲ ਤਹਿਸੀਲ ਧੂਰੀ ਜ਼ਿਲ੍ਹਾ ਸੰਗਰੂਰ, ਜਿਹੜੇ ਕਿ ਹੁਣ ਜਿੱਤਲ ਕਲਾਂ ਦੇ ਨਾਂ ਇੰਤਕਾਲ ਗਲਤ ਤਰੀਕੇ ਨਾਲ ਕਰ ਦਿੱਤਾ ਗਿਆ, ਜਦ ਕਿ ਦੋਵਾਂ ਧਿਰਾਂ ਰਕਬੇ ਨੂੰ ਲੈ ਕੇ ਆਪੋ ਆਪਣੇ ਹੱਕ ਜਤਾ ਰਹੀਆਂ ਸਨ। ਕਿਉਂਕਿ ਇੰਤਕਾਲ ਝਗੜੇ ਵਾਲਾ ਸੀ, ਇਸ ਲਈ ਇਹ ਮਾਮਲਾ ਫੈਸਲੇ ਲਈ ਐਸਡੀਐਮ ਕੋਲ ਜਾਣਾ ਚਾਹੀਦਾ ਸੀ, ਪਰ ਆਪਸ ਵਿੱਚ ਮਿਲੀ ਭੁਗਤ ਕਰਕੇ ਸਭ ਸਰਬਜੀਤ ਕੌਰ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਤੇ ਵੀਰਪਾਲ ਕੌਰ ਦੇ ਨਾਂ ਨੂੰ ਗਲਤ ਪ੍ਰਵਾਨ ਕਰ ਲਿਆ ਗਿਆ। ਜਾਂਚ ਦੌਰਾਨ ਵਿਜੀਲੈਂਸ ਨੇ ਪਾਇਆ ਕਿ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਰਿਕਾਰਡ ਨਾਲ ਛੇੜਛਾੜ ਕਰਕੇ ਗੈਰ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਜਾਂਚ ਦੌਰਾਨ ਸਾਹਮਣੇ ਆਇਆ ਕਿ ਰਾਮ ਲਾਲ ਨਾਇਬ ਤਹਿਸੀਲਦਾਰ ਅਹਿਮਦਗੜ੍ਹ ਦਾ ਤਬਾਦਲਾ ਮਲੇਰਕੋਟਲਾ ਕਰ ਦਿੱਤਾ ਗਿਆ। ਉਹਨਾਂ ਨੂੰ ਸਤਾਰਾਂ ਜੁਲਾਈ ਵੀਹ ਸੌ ਤੇਈ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਤੇ ਉੱਨੀ ਜੁਲਾਈ ਵੀਹ ਸੌ ਤੇਈ ਨੂੰ ਸੁਖਚਰਨ ਸਿੰਘ ਚੰਨੀ ਨੇ ਅਹਿਮਦਗੜ੍ਹ ਦੇ ਨਾਇਬ ਤਹਿਸੀਲਦਾਰ ਵਜੋਂ ਚਾਰਜ ਸੰਭਾਲ ਲਿਆ। ਹਰਵੀਰ ਸਿੰਘ ਫੀਲਡ ਕਾਨੂੰਗੋ ਵੱਲੋਂ ਇੱਕੀ ਜੁਲਾਈ ਵੀਹ ਸੌ ਤੇਈ ਨੂੰ ਮਾਲ ਅਫਸਰ ਅਹਿਮਦਗੜ੍ਹ ਦੀ ਆਈਡੀ ਤੇ ਭੇਜੀ ਗਈ ਇੰਤਕਾਲ ਨੰਬਰ ਉੱਨੀ ਸੌ ਇੱਕੀ ਦਾ ਫੈਸਲਾ ਸੁਖਚਰਨ ਸਿੰਘ ਚੰਨੀ ਵੱਲੋਂ ਕੀਤਾ ਜਾਣਾ ਸੀ। ਹੁਣ ਗੱਲ ਅੱਗੇ ਕਿੱਥੇ ਜਾਂਦੀ ਹੈ? ਰਾਮ ਲਾਲ ਨਾਇਬ ਤਹਿਸੀਲਦਾਰ ਦੀ ਲਾਗ ਇਨ ਜਿਹੜੀ ਆਈਡੀ ਹੈ ਉਹ ਡੀਐਕਟੀਵੇਟ ਨਹੀਂ ਕੀਤੀ ਗਈ ਸੀ ਤੇ ਹਰਵੀਰ ਸਿੰਘ ਫੀਲਡ ਕਾਨੂੰਗੋ ਨੇ ਇਸ ਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਤੇ ਦੋਸ਼ ਨੇ ਕਿ ਇੱਕੀ ਜੁਲਾਈ ਵੀਹ ਸੌ ਤੇਈ ਨੂੰ ਆਪਣੇ ਲੈਪਟਾਪ ਤੋਂ ਰਾਮ ਲਾਲ ਨਾਇਬ ਤਹਿਸੀਲਦਾਰ ਦੀ ਲੌਗਇਨ ਆਈਡੀ ਦੀ ਦੁਰਵਰਤੋਂ ਕਰਕੇ ਇੰਤਕਾਲ ਨੂੰ ਮਨਜ਼ੂਰੀ ਦੇ ਦਿੱਤੀ। ਇੱਕੀ ਜੁਲਾਈ ਵੀਹ ਸੌ ਤੇਈ ਦੀ ਬਜਾਏ ਇੰਤਕਾਲ ਦੀ ਕਾਪੀ ਤੇ ਪ੍ਰਵਾਨਗੀ ਦੀ ਮਿਤੀ ਤੇਰਾਂ ਜੁਲਾਈ ਵੀਹ ਸੌ ਤੇਈ ਨੂੰ ਦਰਜ ਕੀਤੀ ਗਈ ਸੀ। ਇੱਕੀ ਜੁਲਾਈ ਵੀਹ ਸੌ ਤੇਈ ਨੂੰ ਕਾਰਵਾਈ ਕਰਨ ਦੇ ਬਾਵਜੂਦ ਜੰਗ ਸਿੰਘ ਪਟਵਾਰੀ ਨੇ ਛੇ ਜੁਲਾਈ ਵੀਹ ਸੌ ਤੇਈ ਨੂੰ ਆਪਣੇ ਦਸਤਕਾਂ ਹੇਠ ਕਾਨੂੰਗੋ ਹਰਵੀਰ ਸਿੰਘ ਸੱਤ ਜੁਲਾਈ ਵੀਹ ਸੌ ਤੇਈ ਅਤੇ ਨਾਇਬ ਤਹਿਸੀਲਦਾਰ ਰਾਮ ਲਾਲ ਨੇ ਇੰਤਕਾਲ ਦੀ ਮਨਜ਼ੂਰੀ ਤੇਰਾਂ ਜੁਲਾਈ ਵੀਹ ਸੌ ਤੇਈ ਨੂੰ ਦਰਸਾਈ। ਇਹ ਤਰੀਕਾਂ ਗਲਤ ਦਿਖਾਈਆਂ ਗਈਆਂ ਤਾਂ ਜੋ ਇਹ ਸਾਬਤ ਕੀਤਾ ਜਾ ਸਕੇ ਕਿ ਮਹਿੰਦਰ ਸਿੰਘ ਦੀ ਮੌਤ ਵੀਰਪਾਲ ਕੌਰ ਵੱਲੋਂ ਪੇਸ਼ ਰਜਿਸਟਰਡ ਵਸੀਅਤ ਦੇ ਆਧਾਰ ਤੇ ਦਰਜ ਕੀਤੀ ਗਈ ਸੀ। ਇਸ ਸੰਬੰਧੀ ਵਿਜੀਲੈਂਸ ਵੱਲੋਂ ਉਕਤ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਹਾਲੇ ਇਸ ਮਾਮਲੇ ਦੇ ਵਿੱਚ ਇਹ ਜਾਣਕਾਰੀ ਨਹੀਂ ਮਿਲੀ ਕਿ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਕਿ ਨਹੀਂ ਹੋਈ, ਪਰ ਇੱਕ ਨਾਇਬ ਤਹਿਸੀਲਦਾਰ ਸਣੇ ਕਾਨੂੰਗੋ ਹਰਵੀਰ ਸਿੰਘ ਨੂੰ ਵੀ ਨਾਮਜ਼ਦ ਕੀਤਾ ਗਿਆ ਤੇ ਦੋ ਹੋਰ ਵਿਅਕਤੀਆਂ ਨੂੰ ਇਸ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ। ਇਸ ਤਰ੍ਹਾਂ ਭ੍ਰਿਸ਼ਟਾਚਾਰ ਦਾ ਕੇਸ ਹੈ, ਗਲਤ ਢੰਗ ਨਾਲ ਇੰਤਕਾਲ ਚੜਾਉਣ ਦਾ, ਔਰ ਜਦੋਂ ਕੋਈ ਗਲਤ ਕੰਮ ਹੁੰਦਾ, ਨਿਯਮਾਂ ਦੇ ਉਲਟ ਹੁੰਦਾ, ਤਾਂ ਤੁਸੀਂ ਸਾਰੇ ਜਾਣਦੇ ਹੋ, ਸੁਭਾਵਿਕ ਜਿਹਾ ਅੰਦਾਜ਼ਾ ਲਗਾਇਆ ਜਾ ਸਕਦਾ ਸਹਿਜੇ ਕਿ ਗਲਤ ਢੰਗ ਨਾਲ ਕੋਈ ਵੀ ਕੀਤਾ ਜਾਣ ਵਾਲਾ ਸਰਕਾਰੀ ਕੰਮ ਬਿਨਾਂ ਪੈਸੇ ਤੋਂ ਤਾਂ ਹੁੰਦਾ ਨਹੀਂ। ਤਾਂ ਹੁਣ ਵਿਜੀਲੈਂਸ ਬਿਊਰੋ ਨੇ ਅਗਲੇਰੀ ਕਾਰਵਾਈ ਕਰਨੀ ਹੈ, ਉਸ ਜਾਂਚ ਪੜਤਾਲ ਦੇ ਵਿੱਚ ਪਤਾ ਲੱਗੇਗਾ ਕਿ ਇਸ ਕੇਸ ਦੇ ਵਿੱਚ, ਇਸ ਸਾਰੇ ਮਾਮਲੇ ਦੇ ਵਿੱਚ ਜੋ ਅਮਰਜੀਤ ਸਿੰਘ ਸ਼ਿਕਾਇਤਕਰਤਾ ਨੇ, ਉਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ, ਕਿਹੜੀਆਂ-ਕਿਹੜੀਆਂ ਸਹੀ ਸਾਬਤ ਹੁੰਦੀਆਂ ਨੇ। ਜੇਕਰ ਉਹਨਾਂ ਵੱਲੋਂ ਲਾਏ ਗਏ ਦੋਸ਼ ਸਹੀ ਸਾਬਤ ਹੋ ਜਾਂਦੇ ਨੇ ਤੇ ਇਸ ਦਰਜ ਕੀਤੀ ਗਈ ਐਫ ਆਈ ਆਰ ਤੋਂ ਬਾਅਦ ਇਹਨਾਂ ਚਾਰਾਂ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ। ਇਸ ਤੋਂ ਪਹਿਲਾਂ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪਹਿਲਾਂ ਤਹਿਸੀਲਦਾਰਾਂ ਦੇ ਜਿਹੜੀ ਯੂਨੀਅਨ ਹੈ, ਉਹਨਾਂ ਦੇ ਸੂਬਾ ਪ੍ਰਧਾਨ ਸੁਖਚਰਨ ਸਿੰਘ ਚੰਨੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਕਾਨੂੰਗੋ ਪ੍ਰਧਾਨ ਜਿਨ੍ਹਾਂ ਦੀ ਤਾਇਨਾਤੀ ਸੀ, ਜਿਹੜਾ ਕਿ ਜ਼ਿਲ੍ਹਾ ਮਲੇਰਕੋਟਲਾ ਦੇ ਅੰਦਰ ਜਿੱਥੋਂ ਦਾ ਇਹ ਮਾਮਲਾ ਸਾਹਮਣੇ ਆਇਆ, ਤੇ ਹੁਣ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਹਾਲਾਂਕਿ ਪਹਿਲਾਂ ਯੂਨੀਅਨ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਵਿਜੀਲੈਂਸ ਬਿਊਰੋ ਜਾਣਬੁੱਝ ਕੇ ਨਿਸ਼ਾਨਾ ਬਣਾ ਰਹੀ ਹੈ, ਦੋਸ਼ ਲਗਾਏ ਗਏ, ਸਰਕਾਰ ਤੱਕ ਤਕਰਾਰ ਵਧੇ ਔਰ ਉਸ ਤੋਂ ਬਾਅਦ ਸਰਕਾਰ ਨੇ ਘੁਰਕੀ ਵੱਟੀ ਤੇ ਸਾਰੋ ਸਾਰੇ ਜਿਹੜੇ ਆਪੋ ਆਪਣੇ ਕੰਮ ਤੇ ਚਲੇ ਗਏ ਤੇ ਉਹਨਾਂ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ। ਪਰ ਹੁਣ ਕੀ ਕਾਨੂੰਗੋ ਯੂਨੀਅਨ ਦੇ ਜਦੋਂ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਵੀ ਨਾਮਜ਼ਦ ਕੀਤਾ ਗਿਆ ਤਾਂ ਯੂਨੀਅਨ ਵੱਲੋਂ ਇਸ ਬਦਲੇ ਕੋਈ ਜਵਾਬ ਦਿੱਤਾ ਜਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਹ ਮਾਮਲਾ ਜ਼ਰੂਰ ਦਰਜ ਹੋ ਗਿਆ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।